दुख, दर्द, तकलीफें मेरे हिस्से में दे दी। ਤੁਹਾਡੀ ਵੀ ਕੋਈ ਪ੍ਰੋਬਲਮ ਸੀ?
ਹੁਣ ਬੋਲ, ਬੋਲਦਾ ਕਿਉਂ ਨਹੀਂ?
ਦੇਖ ਲਈ ਦੁਨੀਆ।
Education is not the amount of information that is put in the human brain. It must have man-making, character-making, and life-building assimilation of ideas. Then only by
ਭਾਵੇਂ ਇਸ ਵਾਰ ਵਿਸ਼ਾ ਨਿਵੇਕਲਾ ਹੈ ਦੋਸਤੋ, ਪਰ ਹੈ ਬਹੁਤ ਕੋਮਨ ਜਿਹਾ। ਜਿਹਨੂੰ ਮਰਜ਼ੀ ਵੇਖੋ, ਕੋਈ ਖਿੜਿਆ ਹੋਇਆ ਲੱਗਦਾ ਹੀ ਨਹੀਂ, ਖਾਸ ਕਰ ਵਿਆਹੇ ਹੋਏ ਸੱਜਣ, ਉਹਨਾਂ ਨਾਲੋਂ ਵੱਧ ਦੁਖੀ ਤਾਂ ਕੋਈ ਲੱਗਦਾ ਹੀ ਨਹੀਂ। ਜਦੋਂ ਕਿ ਗ੍ਰਸਤੀ 'ਚ ਸ਼ਾਮਲ ਹੋਣ ਵੇਲੇ, ਵਿਆਹ ਵੇਲੇ ਉਹਨਾਂ ਨੇ ਕਈ ਕਈ ਦਿਨ ਜਸ਼ਨ ਮਨਾਏ ਸਨ, ਖੁਸ਼ੀਆਂ ਦੇ ਦਿਨ, ਆਪਣੇ ਪਰਿਵਾਰਕ ਜੀਆਂ, ਸੱਜਣਾ ਮਿੱਤਰਾਂ, ਆਪਣੇ ਕੁਣਬੇ ਸਣੇ। ਐਕਸਪੀਰੀਅੰਸ ਵਾਲੇ, ਉਮਰਾਂ ਦੇ ਤਜਰਬੇ ਵਾਲੇ, ਉਹਨਾਂ ਵਿੱਚੋਂ ਵੀ ਬਹੁਤੇ ਦੁਖੀ ਹੀ ਹੁੰਦੇ ਹਨ। ਆਖਰ ਇਹ ਦੁੱਖ ਹੈ ਕੀ, ਅੱਜ ਇਹੋ ਜਾਣਾਂਗੇ। ਭਾਵੇਂ ਤੁਹਾਨੂੰ ਇਹ ਕੋਈ ਐਜੂਕੇਸ਼ਨਲ ਵੀਡੀਓ ਨਾ ਲੱਗੇ, ਪਰ ਮੋਟੀਵੇਸ਼ਨਲ ਤਾਂ ਲੱਗ ਹੀ ਸਕਦੀ ਹੈ ਮਿੱਤਰੋ। ਉਮੀਦ ਹੈ ਜਾਣਕਾਰੀ ਪਸੰਦ ਆਵੇਗੀ। ਹਾਂਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਓ। ਚਲੋ ਆਪਣੇ ਵਿਸ਼ੇ ਉੱਤੇ ਆਉਂਦੇ ਹਾਂ। ਮਨੁੱਖ ਕਿੱਥੋਂ ਸ਼ੁਰੂ ਕਰੀਏ? ਪੱਛਮ ਵਾਲੇ ਖੁਦ ਨੂੰ ਵਿਗਿਆਨਿਕ ਸੋਚ ਦਾ ਧਾਰਨੀ ਦੱਸਦੇ ਹਨ। ਉਹਨਾਂ ਦਾ ਦਾਅਵਾ ਹੈ ਕਿ ਮਨੁੱਖ ਇਸ ਪ੍ਰਜਾਤੀ ਦਾ ਵਿਕਾਸ ਹੌਲੀ-ਹੌਲੀ ਬਾਂਦਰ ਦੀ ਨਸਲ ਦੇ ਸੁਧਾਰ ਹੁੰਦੇ ਹੋਏ ਅੱਜ ਦੇ ਮਨੁੱਖ ਦੇ ਰੂਪ ਵਿੱਚ ਹੋਇਆ ਹੈ, ਜਿਹਨੂੰ ਡਾਰਵਿਨ ਥਿਊਰੀ ਕਿਹਾ ਜਾਂਦਾ ਹੈ। ਪਰ ਭਾਰਤ ਵਿੱਚ ਧਾਰਮਿਕ ਮਨੌਤਾਂ ਅਨੁਸਾਰ ਮਨੁੱਖ ਦੇਵਤਿਆਂ ਦੀ ਔਲਾਦ ਹੈ, ਰਿਸ਼ੀਆਂ ਮੁਨੀਆਂ ਦੇ ਵੰਸ਼ਜ ਹਨ ਉਹ। ਅਰਬ ਵਿੱਚ ਆਦਮ ਅਤੇ ਹੱਵਾ ਦਾ ਕਨਸੈਪਟ ਚੱਲਦਾ ਹੈ। ਦੋਸਤੋ, ਮਨੌਤ ਕੋਈ ਵੀ ਹੋਵੇ, ਪਰ ਅੱਜ ਦੇ ਮਨੁੱਖ ਦੀ ਸੰਰਚਨਾ, ਬਣਤਰ, ਸਰੀਰ ਦੀ ਕਾਰਜ ਪ੍ਰਣਾਲੀ, ਅੰਦਰੂਨੀ ਅਤੇ ਬਾਹਰੀ ਸਰੀਰਕ ਅੰਗ ਲਗਭਗ ਸਾਰਿਆਂ ਦੇ ਇੱਕੋ ਜਿਹੇ ਹੀ ਹੁੰਦੇ ਹਨ। ਭਾਵੇਂ ਕੱਦ ਕਾਠ, ਨੈਣ ਨਕਸ਼, ਰੂਪ ਰੰਗ ਅੱਡ ਅੱਡ ਹੋ ਸਕਦਾ ਹੈ, ਪਰ ਸਾਰੇ ਹਨ ਤਾਂ ਇੱਕੋ ਹੀ ਪ੍ਰਜਾਤੀ, ਮਨੁੱਖ ਪ੍ਰਜਾਤੀ ਵਿੱਚੋਂ। ਦੋਸਤੋ, ਜੇ ਸਾਇੰਸ ਮੁਤਾਬਕ ਗੱਲ ਕਰੀਏ ਤਾਂ ਮਨੁੱਖ ਬਾਂਦਰ ਤੋਂ ਮਨੁੱਖ ਬਣਿਆ ਹੈ, ਤਾਂ ਕਿ ਬਾਂਦਰ ਤੋਂ ਮਨੁੱਖ ਬਣਨ ਤੇ ਇਸ ਕਰਕੇ ਇਨਸਾਨ ਦੁਖੀ ਰਹਿੰਦਾ ਹੈ। ਬਹੁਤਾ ਸਮਾਂ ਦੁਖੀ ਰਹਿਣਾ ਹੈ ਤਾਂ ਇਹ ਅਵਗੁਣ, ਪਰ ਇਸ ਨੂੰ ਗੁਣ ਹੀ ਕਹਿਣਾ ਠੀਕ ਹੈ। ਐਵੇਂ ਦੁਖੀ ਮਨੁੱਖ ਗੁੱਸਾ ਕਰਨਗੇ। ਪਰ ਜੇ ਧਰਮ ਦੀਆਂ ਮਨੌਤਾਂ ਦੀ ਗੱਲ ਕਰੀਏ ਤਾਂ ਮਨੁੱਖ ਦੀ ਸੰਰਚਨਾ ਕਿਸੇ ਅਦੁੱਤੀ ਸ਼ਕਤੀ ਨੇ ਕੀਤੀ ਹੈ, ਜਿਸ ਨੂੰ ਕਹਿੰਦੇ ਹਨ ਰੱਬ, ਪਰਮਾਤਮਾ, ਅਕਾਲ ਪੁਰਖ, ਕੋਈ ਵੀ ਨਾਂ ਦੇ ਦਈਏ। ਪਰ ਸੋਚੋ ਮਿੱਤਰੋ, ਕੀ ਉਸਨੇ ਮਨੁੱਖ ਨੂੰ ਇਸ ਕਰਕੇ ਬਣਾਇਆ ਕਿ ਉਹ ਦੁਖੀ ਰਹੇ? ਦੁੱਖ ਦੁੱਖ ਕੀ ਦੁੱਖ ਮਨੁੱਖ ਨੂੰ ਪਰਮਾਤਮਾ ਦੀ ਦੇਣ ਹੈ? ਬੜਾ ਗੰਭੀਰ ਸਵਾਲ ਹੈ। ਜਰਾ ਆਪਣੇ ਆਪ ਨੂੰ ਪੁੱਛ ਕੇ ਵੇਖੋ, ਸ਼ਾਇਦ ਤੁਸੀਂ ਚੁੱਪ ਹੋ ਜਾਵੋਗੇ, ਅੰਦਰੋਂ ਸ਼ਾਇਦ ਨਾ ਦੀ ਆਵਾਜ਼ ਆਵੇਗੀ, ਦੁੱਖ ਪਰਮਾਤਮਾ ਦੀ ਦੇਣ ਨਹੀਂ। ਪਰ ਤੁਸੀਂ ਉਸ ਨਾਲ ਸਹਿਮਤ ਨਹੀਂ ਹੋਣਾ ਚਾਹੋਗੇ।
ਰੱਬ ਨੇ ਜੇ ਇਨਸਾਨ ਬਣਾਇਆ ਤਾਂ ਜਾ ਜੀ ਲੈ, ਇਹੋ ਸੋਚ ਹੋਵੇਗੀ ਨਾ ਉਸਦੀ, ਕਿਉਂ ਉਹ ਤੁਹਾਨੂੰ ਦੁਖੀ ਕਰੇਗਾ? ਪਰ ਸੋਚੋ ਦੋਸਤੋ, ਕੀ ਅਸੀਂ ਜੀ ਰਹੇ ਹਾਂ? ਪਰਮਾਤਮਾ ਨੇ ਕਹਿੰਦੇ ਨੇ ਕਿ ਸਾਰੀ ਕਾਇਨਾਤ ਬਣਾਈ ਹੈ ਮਨੁੱਖ ਵਾਸਤੇ, ਕੀ ਦੁਖੀ ਹੋਣ ਵਾਸਤੇ ਜਾਂ ਖੁਸ਼ੀਆਂ, ਖੇੜਿਆਂ, ਪ੍ਰਸੰਨਤਾ ਵਾਸਤੇ? ਕੀ ਅਸੀਂ ਉਸ ਦੀ ਬਣਾਈ ਹੋਈ ਕਾਇਨਾਤ ਵਿੱਚ ਰਹਿੰਦੇ ਹੋਏ ਪ੍ਰਸੰਨਤਾ ਨਾਲ ਮਨੁੱਖੀ ਜੀਵਨ ਜੀ ਰਹੇ ਹਾਂ? ਬਿਲਕੁਲ ਇਸ ਸਵਾਲ ਦਾ ਪੈਦਾ ਹੋਣਾ ਜ਼ਰੂਰੀ ਹੈ। ਮਨੁੱਖ ਲਈ ਜੋ ਪਰਮਾਤਮਾ ਨੇ ਜ਼ਰੂਰੀ ਸਮਝਿਆ, ਉਹ ਸਿਰਜਿਆ, ਬਣਾਇਆ, ਫਿਰ ਅਸੀਂ ਉਸ ਦੀ ਖਲਕਤ ਦਾ ਆਨੰਦ ਮਾਣਨ ਦੀ ਥਾਂ ਦੁਖੀ, ਪਰੇਸ਼ਾਨ ਕਿਉਂ ਰਹਿਣ ਲੱਗ ਪਏ ਹਾਂ? ਕਾਰਨ ਕਾਰਨ ਮਿੱਤਰੋ ਮਨੁੱਖ ਖੁਦ ਹੀ ਹੈ। ਅੱਜ ਸੋਚੋ, ਕਿੰਨੇ ਕੁ ਮਨੁੱਖ ਪ੍ਰਕਿਰਤੀ ਦੇ ਨੇੜੇ ਰਹਿੰਦੇ ਹਨ। ਕੋਈ ਕਿੰਨਾ ਕੁ ਵੀ ਧਾਰਮਿਕ ਹੋਣ ਦਾ ਦਾਅਵਾ ਕਰੇ, ਉਹ ਕਿੰਨਾ ਕੁ ਰੱਬ ਪਰਮਾਤਮਾ ਦੇ ਨੇੜੇ ਹੈ। ਹਰ ਕੋਈ ਆਪਣੀ ਹੀ ਸਿਰਜੀ ਹੋਈ, ਆਪਣੀ ਹੀ ਬਣਾਈ ਹੋਈ ਦੁਨੀਆ ਵਿੱਚ ਵਿਚਰਦਾ ਫਿਰਦਾ ਹੈ। ਉਸ ਰੱਬ ਦੀ ਬਣਾਈ ਹੋਈ ਖਲਕਤ ਉਸ ਨੂੰ ਤਾਂ ਚਿੱਤ ਚੇਤੇ ਵੀ ਨਹੀਂ। ਆਪਣੀ ਹੀ ਬਣਾਈ ਹੋਈ ਦੁਨੀਆ, ਧਰਮ ਦੇ ਨਾਂ ਹੇਠ ਬਣਾਈ ਹੋਈ ਦੁਨੀਆ, ਧਾਰਮਿਕ ਮਨੌਤਾਂ, ਡੂਜ਼ ਐਂਡ don't, ਸਮਾਜਿਕ ਮਨੌਤਾਂ, ਹੋਰ ਸਿਮਟਦਾ ਸਿਮਟਦਾ ਪਰਿਵਾਰਕ ਮਨੌਤਾਂ। ਸਾਡੇ ਘਰ ਵਿੱਚ ਇੰਜ ਨਹੀਂ ਹੁੰਦਾ, ਸਾਡੀ ਜਾਤ ਵਿੱਚ ਅਸੀਂ ਉੱਚੀ ਜਾਤ, ਅਸੀਂ ਨੀਵੀਂ ਜਾਤ, ਅਸੀਂ ਬੇਚਾਰੇ। ਪਤਾ ਨਹੀਂ ਪਰਮਾਤਮਾ ਤੋਂ ਦੂਰ ਹੁੰਦੇ ਹੁੰਦੇ ਮਨੁੱਖ ਨੇ ਕਿੰਨੇ ਜਾਲ ਬੁਣ ਲਏ ਹਨ। ਸਾਰੇ ਜਾਲ ਉਸਦੇ ਆਪਣੇ ਹੀ ਬਣਾਏ ਹੋਏ ਹਨ ਅਤੇ ਆਪਣੇ ਹੀ ਵਾਸਤੇ। ਜ਼ਿੰਦਗੀ ਜੀਣਾ ਤਾਂ ਖੁੱਲ੍ਹੇ ਆਕਾਸ਼ ਵਿੱਚ ਉੱਡਣ ਵਾਂਗੂ ਹੈ ਦੋਸਤੋ। ਅਸੀਂ ਇਹਨਾਂ ਜਾਲਾਂ ਵਿੱਚ ਹੀ ਉਲਝ ਕੇ ਰਹਿ ਜਾਂਦੇ ਹਾਂ ਸਾਰੀ ਉਮਰ। ਖੁੱਲ੍ਹੀ ਉਡਾਰੀ, ਖੁੱਲ੍ਹਾ ਆਕਾਸ਼, ਕਿੱਥੇ ਉਹ ਨਸੀਬਾਂ ਵਿੱਚ। ਆਪਣੇ ਬੁਣੇ ਜਾਲ ਦੀਆਂ ਤੰਦਾਂ ਵਿੱਚ ਹੀ ਅਸੀਂ ਉਲਝੇ, ਪਰੇਸ਼ਾਨ ਹੋਏ, ਦੁਖੀ ਹੋਏ ਰਹਿੰਦੇ ਹਾਂ। ਇਸ ਦੇ ਉਲਟ ਕੁਝ ਲੋਕ ਪਸ਼ੂਆਂ ਵਾਂਗ ਅਵਾਰਾ ਹੋ ਕੇ, ਗੈਰ ਜ਼ਿੰਮੇਵਾਰ ਹੋ ਕੇ ਇਸ ਨੂੰ ਹੀ ਆਜ਼ਾਦੀ ਸਮਝਦੇ ਹਨ। ਦੋਸਤੋ, ਇਹ ਬਿਲਕੁਲ ਪਸ਼ੂ ਵ੍ਰਿਤੀ ਹੀ ਹੁੰਦੀ ਹੈ, ਮਨੁੱਖ ਹੋਣਾ ਨਹੀਂ। ਕਾਰਨ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਗਿਣਾਏ ਜਾ ਸਕਦੇ ਹਨ, ਪਰ ਇਲਾਜ, ਦੁੱਖਾਂ ਦਾ ਜਾਲ ਕਿਵੇਂ ਕੱਟੀਏ? ਇਸ ਲਈ ਦੋਸਤੋ, ਇਹ ਸਮਝਣਾ ਜ਼ਰੂਰੀ ਹੈ ਕਿ ਦੁੱਖ ਹਨ ਕੀ, ਕਿਸ ਨੂੰ ਹਨ, ਇਹ ਜਾਣਨਾ ਬਹੁਤ ਹੀ ਜ਼ਰੂਰੀ ਹੈ। ਇਹੋ ਬਹੁਤ ਜ਼ਰੂਰੀ ਨੁਕਤਾ ਹੈ। ਜੇ ਸਮਝ ਗਏ ਤਾਂ ਮੱਕੜ ਜਾਲ ਵਿੱਚੋਂ ਬਾਹਰ ਆ ਹੀ ਜਾਵੋਗੇ। ਖੁਦ ਹੀ ਬਿਨਾਂ ਕਿਸੇ ਬਾਹਰੀ ਵਿਅਕਤੀ ਦੀ ਮਦਦ ਤੋਂ ਤੁਸੀਂ ਇਸ ਭਰਮ ਜਾਲ ਵਿੱਚੋਂ ਬਾਹਰ ਆ ਜਾਓਗੇ। ਸੋਚੋ ਦੋਸਤੋ, ਦੁਖੀ ਕੌਣ ਹੁੰਦਾ ਹੈ? ਇੱਕ ਵਾਰ ਸੋਚੋ, ਜੋ ਪਰੇਸ਼ਾਨੀ ਹੈ, ਜੋ ਦੁੱਖ ਹੈ, ਜੋ ਟੈਨਸ਼ਨ ਹੈ, ਉਹ ਕਿਸ ਨੂੰ ਹੈ? ਕੀ ਤੁਹਾਡੇ ਸਰੀਰ ਨੂੰ? ਇੱਕ ਸਵਾਲ ਹੈ ਮਿੱਤਰੋ। ਜਦੋਂ ਸਰੀਰ ਨੂੰ ਦੁੱਖ ਹੁੰਦਾ ਹੈ ਤਾਂ ਝੱਟ ਮੱਲਮ, ਮਾਲਿਸ਼, ਦਵਾਈ ਲਾ ਲਈ ਜਾਂਦੀ ਹੈ। ਸਰੀਰ ਨੂੰ ਥਕਾਵਟ ਮਹਿਸੂਸ ਹੋਵੇ ਤਾਂ ਆਰਾਮ ਲਈ ਲੇਟ ਲਿਆ ਜਾਂਦਾ ਹੈ। ਜੇ ਸਰੀਰ ਨੀਂਦ ਮੰਗੇ ਤਾਂ ਸੋ ਲਿਆ ਜਾਂਦਾ ਹੈ। ਸਰੀਰ ਨੂੰ ਭੁੱਖ ਮਹਿਸੂਸ ਹੋਵੇ ਤਾਂ ਭੋਜਨ ਖਾ ਕੇ ਭੁੱਖ ਸ਼ਾਂਤ ਕਰ ਲਈ ਜਾਂਦੀ ਹੈ। ਸਰੀਰ ਦੀ ਲੋੜ ਪੂਰੀ ਹੋਈ ਤਾਂ ਸਭ ਸ਼ਾਂਤ।
ਇੱਕ ਵਾਰੀ ਸੋਚੋ ਦੋਸਤੋ, ਜਦੋਂ ਆਪਾਂ ਭਰਪੂਰ ਨੀਂਦ ਲੈ ਲੈਂਦੇ ਹਾਂ, ਸਰੀਰ ਦੀ ਨੀਂਦ ਪੂਰੀ ਹੋ ਜਾਂਦੀ ਹੈ, ਤਾਂ ਸਰੀਰ ਇੰਡੀਕੇਟ ਕਰਦਾ ਹੈ ਕਿ ਉਸ ਨੂੰ ਹੋਰ ਨੀਂਦ ਚਾਹੀਦੀ ਹੈ? ਕਦੇ ਵੀ ਨਹੀਂ। ਉਹ ਸੰਤੁਸ਼ਟ ਹੋ ਜਾਂਦਾ ਹੈ। ਭੁੱਖ ਲੱਗਣ ਤੇ ਰੋਟੀ ਰੱਜ ਕੇ ਖਾਣ ਤੋਂ ਬਾਅਦ ਉਹ ਆਪਣੇ ਆਪ ਹੀ ਸਰੀਰ ਇੰਡੀਕੇਟ ਕਰਦਾ ਹੈ ਕਿ ਉਸ ਨੂੰ ਹੋਰ ਨਹੀਂ ਖਾਣਾ ਚਾਹੀਦਾ, ਉਹ ਨਹੀਂ ਖਾ ਸਕਦਾ, ਜਦੋਂ ਤੱਕ ਇਸ ਦੀ ਲੋੜ ਦੁਬਾਰਾ ਸਰੀਰ ਨੂੰ ਮਹਿਸੂਸ ਨਹੀਂ ਹੁੰਦੀ। ਪਰ ਫਿਰ ਮਿੱਤਰੋ, ਇਹ ਦੁੱਖ, ਇਹ ਦੁਖੀ, ਇਹ ਦੁਖੀ ਕੌਣ ਹੈ? ਇਹ ਪਰੇਸ਼ਾਨੀਆਂ, ਇਹ ਤਣਾਅ ਕੀ ਸਰੀਰ ਨੂੰ ਨਹੀਂ? ਜੇ ਸਰੀਰ ਨੂੰ ਨਹੀਂ ਤਾਂ ਫਿਰ ਕਿਸ ਨੂੰ, ਕਿਸ ਨੂੰ? ਇਹ ਦੁੱਖ ਪਰੇਸ਼ਾਨੀ ਸਭ ਮਨੁੱਖ ਦੀ ਆਪਣੀ ਹੀ ਬਣਾਈ ਹੋਈ ਹੈ, ਮਾਨਸਿਕ ਸਿਰਜਣਾ, ਜਿਸ ਦਾ ਸਰੀਰ ਨਾਲ ਕੋਈ ਵਜੂਦ ਬਹੁਤਾ ਹੁੰਦਾ ਹੀ ਨਹੀਂ। ਪਰ ਦੋਸਤੋ, ਕਈ ਵਾਰ ਅਸੀਂ ਆਪਣੀ ਬਣਾਈ ਹੋਈ ਇਸ ਮਾਨਸਿਕ ਪਰੇਸ਼ਾਨੀ ਤੋਂ ਪਰੇਸ਼ਾਨ ਹੋ ਕੇ ਆਪਣੇ ਹੀ ਸਰੀਰ ਨੂੰ ਨਸ਼ਟ ਕਰਨ ਤੱਕ ਚਲੇ ਜਾਂਦੇ ਹਾਂ, ਜਦੋਂ ਕਿ ਸਰੀਰ ਦਾ ਇਸ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੁੰਦਾ ਲਗਭਗ ਪਚਾਨਵੇਂ ਪਰਸੈਂਟ ਕੇਸਾਂ ਵਿੱਚ। ਦੋਸਤੋ, ਇਹ ਮਾਨਸਿਕ ਪਰੇਸ਼ਾਨੀਆਂ ਵੀ ਅਕਸਰ ਕਾਗਜ਼ੀ ਹੀ ਹੁੰਦੀਆਂ ਹਨ, ਜਿਹੜੀਆਂ ਸਾਡੀਆਂ ਆਪਣੀਆਂ ਹੀ ਬਣਾਈਆਂ ਹੋਈਆਂ ਮਨੌਤਾਂ ਵਿੱਚੋਂ ਨਿਕਲੀਆਂ ਹੋਈਆਂ ਹੁੰਦੀਆਂ ਹਨ। ਥੋੜ੍ਹਾ ਗੰਭੀਰ ਹੋ ਕੇ ਸੋਚਿਓ, ਇਹੋ ਸੱਚ ਹੈ ਨਾ? ਦੁੱਖ, ਕਿਸੇ ਨੂੰ ਬਚਪਨ ਵਿੱਚ ਦੁੱਖ ਹੁੰਦਾ ਹੈ ਕਿ ਉਸਦੇ ਮਾਪੇ ਲੜਦੇ ਰਹਿੰਦੇ ਹਨ, ਜਾਂ ਜਵਾਨੀ ਵਿੱਚ ਕੰਪੀਟੀਸ਼ਨ ਵਿੱਚ ਕਾਮਯਾਬ ਨਾ ਹੋਣ ਦਾ ਦੁੱਖ, ਦੁਨੀਆ ਕੋਲ ਸਾਧਨ, ਪੈਸਾ, ਹੈਸੀਅਤ ਵੇਖ ਕੇ ਆਪਣੀ ਸਥਿਤੀ ਨੂੰ ਉਸ ਦਾ ਦੁੱਖ। ਦੁੱਖ ਦੁਖੀ ਲੋਕ ਧਾਰਮਿਕ ਵੀ ਹੁੰਦੇ ਹਨ ਅਤੇ ਨਾਸਤਿਕ ਵੀ। ਜਦੋਂ ਕਿ ਧਰਮ ਰੀਸ ਨਾ ਕਰ, ਮਿਹਨਤ ਕਰ, ਪੂਰੇ ਸਮਰਪਣ ਨਾਲ, ਫਲ ਦੀ ਇੱਛਾ ਰੱਬ ਤੇ ਛੱਡ ਦੇ, ਅਤੇ ਗੀਤਾ ਅਨੁਸਾਰ ਜੇ ਆਪਾਂ ਗੱਲ ਕਰੀਏ ਤਾਂ ਕਰਮ ਕਰ, ਫਲ ਦੀ ਚਿੰਤਾ ਨਾ ਕਰ। ਇਹ ਦੱਸਣ ਸਿਖਾਉਣ ਵਿੱਚ ਧਰਮ ਅੱਜ ਕੱਲ੍ਹ ਬਹੁਤ ਹੀ ਪਿੱਛੇ ਰਹਿ ਗਿਆ ਹੈ। ਧਰਮਾਂ ਦੇ ਨਾਂ ਤੇ ਬਸ ਸਤਿਕਾਰ ਕਰੋ, ਸਨਮਾਨ ਕਰੋ, ਮੱਥਾ ਟੇਕੋ, ਇਹ ਹੀ ਰਹਿ ਗਿਆ ਹੈ ਹੁਣ। ਬਸ ਇਹਨਾਂ ਮਨੌਤਾਂ ਦਾ ਨਾਂ ਹੀ ਹੁਣ ਧਰਮ ਬਚਿਆ ਹੋਇਆ ਹੈ। ਸੋਚੋ ਦੋਸਤੋ, ਸਾਡੇ ਜੀਵਨ ਵਿੱਚ ਧਰਮ ਦੇ ਨਾਂ ਤੇ ਹੈ ਕੀ? ਅਸੀਂ ਆਪਣੇ ਅਕੀਦੇ ਮੁਤਾਬਕ ਧਾਰਮਿਕ ਸਥਾਨਾਂ ਤੇ ਜਾ ਕੇ ਬਸ ਮੱਥਾ ਟੇਕਣਾ, ਬਸ ਇਹੋ ਹੀ ਧਰਮ ਰਹਿ ਗਿਆ ਹੈ ਸਾਡੇ ਲਈ। ਦਸ, ਵੀਹ, ਪੰਜਾਹ, ਸੌ ਇਹੋ ਕੁਝ ਚੜ੍ਹਾ ਕੇ ਆਹ ਮਿਲ ਜੇ, ਉਹ ਪ੍ਰਾਪਤ ਹੋ ਜਾਵੇ, ਆਹ ਕਾਰਜ ਸਿੱਧ ਹੋ ਜਾਵੇ, ਇਹੋ ਧਾਰਮਿਕ ਜ਼ਿੰਦਗੀ ਰਹਿ ਗਈ ਹੈ ਨਾ ਸਾਡੀ ਹੁਣ। ਧਾਰਮਿਕ ਸਥਾਨਾਂ ਤੇ ਵੀ ਇਹੋ ਕੁਝ ਹੁੰਦਾ ਹੈ, ਉੱਥੇ ਇਹੀ ਪ੍ਰਚਾਰਿਤ ਕੀਤਾ ਜਾਂਦਾ ਹੈ ਕਿ ਇੱਥੇ ਆਹ ਸੁੱਖ ਪੂਰੀ ਹੁੰਦੀ ਹੈ। ਇਹੋ ਹੀ ਰਹਿ ਗਿਆ ਹੈ ਨਾ ਅੱਜ ਕੱਲ੍ਹ ਧਰਮ ਦੇ ਨਾਂ ਹੇਠ। ਧਰਮ ਵੀ ਦੁੱਖ ਪਰੇਸ਼ਾਨੀ ਦਾ ਹੱਲ ਕੱਢਣ ਵਿੱਚ ਅਸਫਲ ਜਿਹਾ ਹੋ ਰਿਹਾ ਹੈ। ਸਾਇੰਸ ਇਸ ਨੂੰ ਮਨੋਵਿਗਿਆਨ ਦੀ ਸਮੱਸਿਆ ਕਹਿ ਕੇ ਦਿਮਾਗੀ ਡਾਕਟਰ ਇਹ ਪ੍ਰੋਫੈਸ਼ਨ ਚਲਾ ਰਹੀ ਹੈ। ਦੋਵੇਂ ਤੁਹਾਡੇ ਅੰਦਰ ਦੇ ਜਾਲ ਕਿਵੇਂ ਸਾਫ਼ ਕਰ ਸਕਦੇ ਹਨ, ਇਸ ਦੀ ਕੋਸ਼ਿਸ਼ ਤੁਹਾਨੂੰ ਹੀ ਕਰਨੀ ਪੈਣੀ ਹੈ। ਜੇ ਕਾਰਨ ਸਮਝੋਗੇ ਤਾਂ ਹੀ ਇਸ ਵਿੱਚ ਕਾਮਯਾਬ ਹੋਵੋਗੇ। ਦੁੱਖ, ਪਰੇਸ਼ਾਨੀ ਜੇ ਸਰੀਰ ਦੀ ਸਮੱਸਿਆ ਨਹੀਂ ਹੈ ਤਾਂ ਇਹ ਸਿਰਫ ਮਾਨਸਿਕ ਅਤੇ ਮਾਨਸਿਕ ਸਮੱਸਿਆ ਹੀ ਹੈ। ਦੋਸਤੋ, ਇਹ ਤੁਹਾਡੀ ਮਾਨਸਿਕਤਾ ਦੀ ਹੀ ਪੈਦਾ ਕੀਤੀ ਹੋਈ ਸਮੱਸਿਆ ਹੈ। ਜੇ ਇਹ ਮੂਲ ਨੁਕਤਾ ਸਮਝ ਜਾਵੋਗੇ ਤਾਂ ਦੁੱਖ ਪਰੇਸ਼ਾਨੀ ਵਿੱਚ ਅੱਧਾ ਤਕਰੀਬਨ ਤੁਸੀਂ ਬਾਹਰ ਇਹ ਸੱਚ ਸਵੀਕਾਰ ਕਰਦੇ ਹੀ ਨਿਕਲ ਆਵੋਗੇ। ਹੋ ਜੋ ਫਿਰ ਸੱਚ ਦੇ ਨੇੜੇ, ਕੌਣ ਰੋਕਦਾ ਹੈ ਮਿੱਤਰੋ? ਸਮਾਜ ਹੋਵੇ ਜਾਂ ਧਰਮ, ਇਹ ਤੁਹਾਡੀ ਤਾਕਤ ਹੋਣਾ ਚਾਹੀਦਾ ਹੈ। ਦੋਸਤੋ, ਜੇ ਇਹੋ ਤੁਹਾਡੇ ਦੁੱਖ ਅਤੇ ਪਰੇਸ਼ਾਨੀ ਦਾ ਕਾਰਨ ਹਨ ਤਾਂ ਖੁਦ ਨੂੰ ਇਸ ਤੋਂ ਥੋੜ੍ਹਾ ਜਿਹਾ ਅੱਡ ਕਰ ਲਵੋ, ਆਪੇ ਦੁੱਖ ਤੋਂ ਤੁਸੀਂ ਦੂਰ ਹੋ ਜਾਵੋਗੇ। ਅੱਧਾ ਦੁੱਖ ਆਪ ਹੀ ਦੂਰ ਹੋ ਜਾਵੇਗਾ। ਤੁਹਾਡੇ ਅੰਦਰ ਜੋ ਰੱਬ ਦੇ ਬਖਸ਼ੇ ਹੋਏ ਖੁਸ਼ੀਆਂ ਖੇੜੇ ਹਨ, ਉਹ ਇਸ ਕੂੜਾ ਕਰਕਟ, ਲਫ਼ਜ਼ ਭਾਵੇਂ ਸਖਤ ਹੈ ਕੂੜਾ ਕਰਕਟ, ਚਲੋ ਆਪਾਂ ਬੋਝ ਕਹਿ ਲੈਂਦੇ ਹਾਂ, ਜਦੋਂ ਇਹ ਹਟਾਵੋਗੇ ਤਾਂ ਉਹ ਖੁਸ਼ੀਆਂ ਖੇੜੇ ਬਾਹਰ ਆ ਜਾਣਗੇ, ਫੇਰ ਬਹੁਤ ਕੁਝ ਚੰਗਾ ਲੱਗੇਗਾ। ਦੋਸਤੋ, ਜਿਹੜਾ ਮਨ ਪਰੇਸ਼ਾਨ ਪਰੇਸ਼ਾਨ ਦੁਖੀ ਦੁਖੀ ਹੋਇਆ ਫਿਰਦਾ ਸੀ, ਇਹ ਆਪੇ ਹੀ ਅੰਦਰੋਂ ਖਿੜਿਆ ਹੋਣ ਦਾ ਅਹਿਸਾਸ ਕਰਵਾਏਗਾ ਤੁਹਾਨੂੰ। ਦੋਸਤੋ, ਇਹੋ ਜ਼ਿੰਦਗੀ ਹੈ। ਇਸ ਜ਼ਿੰਦਗੀ ਨੂੰ ਪ੍ਰਮਾਤਮਾ ਦੀ ਅਣਮੁੱਲੀ ਦਾਤ ਸਮਝ ਕੇ, ਅਸਲ ਵਿੱਚ ਵੀ ਅਣਮੁੱਲੀ ਦਾਤ ਸਮਝ ਕੇ ਜੀਓ। ਹਾਂ, ਪਰਿਵਾਰਿਕ ਫਰਜ਼ ਹਨ, ਪੂਰੇ ਕਰੋ ਪੂਰੀ ਸਮਰੱਥਾ ਅਨੁਸਾਰ, ਧਾਰਮਿਕ ਵੀ ਹੋਵੋ, ਪਰ ਖੁਦ ਲਈ, ਦਿਖਾਵੇ ਲਈ ਨਹੀਂ। ਦੂਜਾ ਸਵੀਕਾਰੇ ਕਿ ਮੈਂ ਧਾਰਮਿਕ ਹਾਂ, ਇਸ ਲਈ ਤੁਹਾਡਾ ਧਾਰਮਿਕ ਹੋਣਾ ਇਹ ਬਿਲਕੁਲ ਪਖੰਡ ਹੀ ਹੈ। ਬਸ ਇੰਨਾ ਹੀ ਕਰਦੇ ਤੁਹਾਡੀ ਜ਼ਿੰਦਗੀ ਵਿੱਚ ਬਹੁਤ ਕੁਝ ਪੋਜ਼ੀਟਿਵ ਹੋ ਜਾਵੇਗਾ। ਅਖੀਰ ਵਿੱਚ ਇੱਕ ਵਾਰੀ ਫੇਰ ਦੋਸਤੋ, ਦੁੱਖ ਹੈ ਕੀ? ਮਾਨਸਿਕ ਸਮੱਸਿਆ ਹੈ ਬਹੁਤੀ, ਇਹ ਸਰੀਰ ਦੀ ਨਹੀਂ। ਦੋਸਤੋ, ਜੇ ਸਰੀਰ ਨੂੰ ਕੋਈ ਸਮੱਸਿਆ ਹੋਵੇ ਤਾਂ ਡਾਕਟਰ ਕੋਲ ਜਾਵੋ, ਸਰੀਰਕ ਬਿਮਾਰੀ ਲਈ ਡਾਕਟਰ ਕੋਲ ਜਾਣਾ ਹੀ ਚਾਹੀਦਾ ਹੈ, ਪਰ ਮਾਨਸਿਕ ਬਿਮਾਰੀ ਉਸ ਦਾ ਅੱਧਾ ਇਲਾਜ ਤੁਸੀਂ ਆਪ ਹੀ ਕਰ ਸਕਦੇ ਹੋ ਜੇ ਆਪਣੀ ਪਰੇਸ਼ਾਨੀ ਦਾ ਕਾਰਨ ਸਮਝ ਜਾਵੋਗੇ। ਦੁੱਖ ਕੀ ਹੈ? ਕਿਹੜੀ ਗੱਲੋਂ ਦੁੱਖ ਹੈ? ਕਿਹੜੀ ਗੱਲੋਂ ਦੁਖੀ ਹਾਂ? ਕਾਰਨ ਬਹੁਤਾ ਸਮਾਜਿਕ ਅਤੇ ਮਾਨਸਿਕ ਮਨੌਤਾਂ ਕਰਕੇ ਹੀ ਜੋ ਮਨੁੱਖ ਨੇ ਆਪਣੀਆਂ ਹੀ ਬਣਾਈਆਂ ਹੋਈਆਂ ਹਨ, ਉਹਨਾਂ ਵਿੱਚੋਂ ਹੀ ਹੁੰਦਾ ਹੈ। ਉਸ ਨੂੰ ਪਹਿਚਾਣੋ ਅਤੇ ਉਸ ਤੋਂ ਛੁਟਕਾਰਾ ਪਾਓ। ਜਿਵੇਂ ਕਹਿੰਦੇ ਹਨ ਨਾ, ਕਿਸੇ ਵੇਲੇ ਟ੍ਰੈਂਡ ਚੱਲਿਆ ਸੀ ਮਾਈ ਬੋਡੀ ਮਾਈ ਚੁਆਇਸ, ਬਸ ਉਸੇ ਲੋਜਿਕ ਨੂੰ ਆਪਣੇ ਦਿਮਾਗ ਅਤੇ ਮਾਨਸਿਕਤਾ ਤੇ ਵੀ ਲਾਗੂ ਕਰੋ, ਆਪੇ ਇਲਾਜ ਹੋ ਜਾਵੇਗਾ। ਦੋਸਤੋ, ਆਪਣੀ ਸਿਰਜੀ ਹੋਈ ਦੁਨੀਆ ਅਤੇ ਆਪਣੇ ਸਿਰਜੇ ਅਡੰਬਰਾਂ ਦੀ ਬਹੁਤੀ ਪਰਵਾਹ ਨਾ ਕਰੋ। ਹਾਂ, ਅਵਾਰਾ ਪਸ਼ੂ ਨਹੀਂ ਹੋਣਾ ਹੈ, ਸੱਭਿਅਕ ਬਣੇ ਰਹੋ। ਧਰਮ ਬਹੁਤ ਕੁਝ ਚੰਗਾ ਹੈ, ਇਸ ਵਿੱਚ ਨਿੱਜੀ ਅਤੇ ਸਮਾਜਿਕ ਤੌਰ ਤੇ ਬਹੁਤ ਕੁਝ ਤੁਹਾਨੂੰ ਪੋਜ਼ੀਟਿਵ ਮਿਲੇਗਾ। ਚੰਗਾ ਚੰਗਾ ਕੋਲ ਰੱਖੋ ਅਤੇ ਮਾੜਾ ਛੱਡ ਦੇਵੋ। ਉਹ ਕਹਿੰਦੇ ਹਨ ਨਾ, ਚੌਲ ਚੌਲਾਂ ਦੀ ਖੀਰ ਬਣਾ ਕੇ ਉਸਦੇ ਮਜ਼ੇ ਲਵੋ ਅਤੇ ਕੰਕਰ ਪੱਥਰ ਮਾਰੋ ਵਗਾ ਕੇ ਉਹਨਾਂ ਨੂੰ।
ਉਮੀਦ ਹੈ ਮਿੱਤਰੋ, ਜੋ ਇਸ ਵੀਡੀਓ ਵਿੱਚ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ, ਤੁਸੀਂ ਉਸ ਨੂੰ ਪਕੜ ਗਏ ਹੋਵੋਗੇ। ਅੰਤ ਵਿੱਚ ਮਿੱਤਰੋ, ਜੇ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਕਰ ਸਕਦੇ ਹੋ। ਆਪਣੇ ਦੁੱਖਾਂ ਲਈ ਦੂਸਰਿਆਂ ਨੂੰ ਜ਼ਿੰਮੇਵਾਰ ਠਹਿਰਾਣਾ ਅਤੇ ਦੂਜਿਆਂ ਕਰਕੇ ਦੁਖੀ ਹੋਣਾ, ਇਹ ਛੱਡ ਦਿਓ ਮਿੱਤਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਕਰ ਲਓ। ਧੰਨਵਾਦ।